ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ, ਜਿਨ੍ਹਾਂ ਨੇ ਦੋ ਮਿੰਟ ਲਈ ਸਾਨੂੰ ਟਾਈਮ ਦਿੱਤਾ। ਔਰ ਸਾਰੇ ਹੀ ਕਾਠਗੜ੍ਹ ਨਗਰ ਦੀ ਪੰਚਾਇਤ ਔਰ ਜਿੰਨੇ ਵੀ ਭਰਾ, ਮਿੱਤਰ, ਸੱਜਣ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਹੜੇ ਇੱਥੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ ਇੱਥੇ ਚੋਣ ਪ੍ਰਚਾਰ ਵਿੱਚ ਪਹੁੰਚੇ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਵੇਂ ਕਿ ਭੈਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਹੈਲੋ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਆਉਣ ਵਾਲੀ ਇੱਕ ਜੂਨ ਨੂੰ ਤੱਕੜੀ ਚੋਣ ਨਿਸ਼ਾਨ ਲਾ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਜਿਤਾਓ ਤੇ ਆਪਣੇ ਕਹਿੰਦੇ ਕੰਮ ਸਾਰੇ ਕਰਾਓ। ਮੈਂ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ, ਆਪਣੇ ਨਗਰ ਵੱਲੋਂ ਸਾਈਂ ਕਾਲੇ ਸ਼ਾਹ ਜੀ ਸਭ ਦਾ ਧੰਨਵਾਦ ਕਰਨਗੇ। ਮੈਂ ਸਾਈਂ ਜੀ ਨੂੰ ਬੇਨਤੀ ਕਰਦਾ ਕਿ ਆਓ, ਸਾਰਿਆਂ ਦਾ ਧੰਨਵਾਦ ਕਰੋ ਸਾਈਂ ਕਾਲੇ ਸ਼ਾਹ ਜੀ।
ਫੋਟੋ ਕਰਾ ਲਓ ਜੀ।
ਸਤਿਕਾਰਯੋਗ ਹਰਿੰਦਰ ਭਾਜੀ ਐਮਐਲਏ ਤੇ ਮੇਰਾ ਮਹੱਲਾ ਕਰਦੇ ਆ, ਮਹੱਲਾ ਵੀ ਆਪਣੇ ਨਾਲ ਆ, ਪਰਿਵਾਰ ਵੀ, ਬੱਚੇ, ਯੂਥ, ਪਿੰਡ ਦਾ ਇਲਾਕਾ, ਸਾਰੇ ਹੀ ਸਤਿਕਾਰ ਕਰਦੇ ਆ, ਸਾਰੇ ਤੁਹਾਡਾ ਸਾਥ ਦੇਵਾਂਗੇ। ਇਹ ਤੁਹਾਨੂੰ ਭਰੋਸਾ ਦਵਾਉਂਦੇ ਆ, ਉਹ ਤੁਹਾਨੂੰ ਜਿੱਤ ਹਾਸਲ ਕਰਕੇ ਦਵਾਵਾਂਗੇ। ਧੰਨਵਾਦ ਜੀ, ਜਿੰਨੀ ਸੰਗਤ ਆਈ ਹੈ ਸਾਰੇ, ਬਹੁਤ ਬਹੁਤ ਧੰਨਵਾਦ।